ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆ, ਉਮੀਦ ਆ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਗੁਰੂ ਘਰ ਬਾਬਾ ਜਵਾਹਰ ਦਾਸ ਜੀ ਸੂਸਾਂ, ਜਿੱਥੇ ਆਪਣੇ ਆਪ ਨਿਸ਼ਾਨ ਸਾਹਿਬ ਚੜ੍ਹਦਾ ਆ ਤੇ ਉਹ ਜੇਠ ਦੀ ਹਰ ਸੰਗਰਾਂਦ ਨੂੰ ਲੱਗਦਾ, ਬਹੁਤ ਹੀ ਭਾਰੀ ਮੇਲਾ ਲੱਗਦਾ ਆ। ਤੇ ਅਸੀਂ ਘਰੋਂ ਨਿਕਲ ਪਏ ਆ। ਅੱਜ ਮੌਸਮ ਬਹੁਤ ਸੋਹਣਾ ਆ, ਠੰਡਾ ਹੋਇਆ ਆ, ਮੀਂਹ ਮੂੰਹ ਪਿਆ ਆ ਤੇ ਅਸੀਂ ਇਸ ਕਰਕੇ ਚੱਲੇ ਆ ਠੰਡੇ ਕਰਕੇ। ਕੱਲ੍ਹ ਅਸੀਂ ਜਾਣਾ ਸੀ ਐਤਵਾਰ ਤੇ ਕੱਲ੍ਹ ਗਰਮੀ ਬਹੁਤ ਜ਼ਿਆਦਾ ਸੀ ਤੇ ਥੋੜ੍ਹਾ ਕੰਮ ਕਾਜ ਕਰਦਿਆਂ ਲੇਟ ਹੋ ਗਏ। ਤੇ ਸਾਡੇ ਇੱਥੋਂ ਪਿੰਡ ਤੋਂ ਦਸ ਕੁ ਮਿੰਟ ਦਾ ਰਸਤਾ ਆ, ਆਪਾਂ ਦਸਾਂ ਮਿੰਟਾਂ 'ਚ ਇੱਕ ਦੋ ਪਿੰਡ ਛੱਡ ਕੇ ਨਾਲ ਹੀ ਗੁਰਦੁਆਰਾ ਆ ਲਾਗੇ ਆ ਆਪਣੇ। ਤੇ ਅਸੀਂ ਮੋਟਰਸਾਈਕਲ 'ਤੇ ਜਾਂਦੇ ਪਏ ਆ। ਤੇ ਜਦੋਂ ਪਿੰਡ ਤੋਂ ਆਪਣੇ ਤੋਂ ਬਾਹਰ ਬਾਹਰ ਆ ਜਾਈਏ, ਇੱਕ ਉਹ ਰਸਤਾ ਕੱਚਾ ਜਾਂਦਾ ਹੈ ਜਿਹੜਾ ਖੇਤਾਂ ਖੇਤਾਂ 'ਚੋਂ ਜਾਂਦਾ ਆ, ਤੇ ਇੱਕ ਆਹ ਪੱਕਾ ਜਿਹੜਾ ਮੇਨ ਆ। ਤੇ ਮੀਂਹ ਕਰਕੇ ਉੱਧਰ ਗਾਰਾ ਆ ਤੇ ਆਪਾਂ ਪੱਕੇ ਰਸਤੇ ਤੋਂ ਜਾਵਾਂਗੇ। ਇਹ ਗੁਰੂ ਘਰ ਹੈ, ਇੱਟਾ ਬੱਦੀ ਦਾ ਗੁਰੂ ਘਰ ਆ। ਇੱਥੇ ਵੀ ਸਾਲ ਬਾਅਦ ਮੇਲਾ ਹੁੰਦਾ ਆ। ਇਹਦੇ ਬਾਰੇ ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਤੇ ਹੁਣ ਆਪਾਂ ਸੂਸਾ ਦੇ ਜਿਹੜੇ ਰਸਤਾ ਜਾਂਦਾ, ਸੂਸਾ ਗੁਰੂ ਘਰ ਰਸਤਾ ਜਾਂਦਾ, ਉਹ ਵਾਲੇ ਮੋੜ 'ਤੇ ਪਹੁੰਚ ਗਏ ਆ। ਹੁਣ ਉਹ ਤੁਹਾਨੂੰ ਦਿਖਦਾ ਹੋਣਾ ਆ, ਗੁਰਦੁਆਰਾ ਸਾਹਿਬ ਬਿਲਕੁਲ ਲਾਗੇ ਆ ਗਿਆ ਆ। ਆਪਾਂ ਗੁਰਦੁਆਰੇ ਦੇ ਕੋਲ ਪਹੁੰਚ ਗਏ ਆ। ਤੇ ਜਿੱਦਾਂ ਪਿੰਡ ਤੋਂ ਬਾਹਰ ਬਾਹਰ ਬਣਿਆ ਆ ਤੇ ਪਿੰਡ ਥੋੜ੍ਹਾ ਇਹ ਤੋਂ ਹਟਵਾਂ ਆ, ਜਿੱਦਾਂ ਪਿੰਡ ਦੇ ਬਾਹਰ ਬਾਹਰ ਆ। ਇਹ ਸਟੇਡੀਅਮ ਆ, ਕਾਫੀ ਜਗ੍ਹਾ ਦੇ ਵਿੱਚ ਬਣਿਆ ਆ। ਪਹਿਲੋਂ ਇਹ ਪਿੰਡ ਵਾਲਿਆਂ ਕੋਲ ਸੀ, ਫੇਰ ਮੁੜ ਕੇ ਦਮਦਮੀ ਟਕਸਾਲ ਟਕਸਾਲ ਕੋਲ ਚਲ ਗਿਆ ਤੇ ਹੁਣ ਫੇਰ ਪਿੰਡ ਵਾਲਿਆਂ ਨੇ ਉਹ ਆਪਣੇ ਆਪਣੇ ਕੋਲ ਲੈਣ ਨੂੰ ਕਿਹਾ ਹੈ ਤੇ ਕੇਸ ਕੂਸ ਵਗੈਰਾ ਚੱਲਣ ਡਿਆ। ਤੇ ਆ ਪੁਲਿਸ ਦੀਆਂ ਗੱਡੀਆਂ, ਕਾਫੀ ਸਾਰੀ ਪੁਲਿਸ ਲੱਗੀ ਹੈ ਸਾਰੇ ਗੇਟਾਂ 'ਤੇ। ਤਿੰਨ ਗੇਟ ਆ ਮੇਨ ਵੱਡੇ, ਇੱਕ ਇਹ ਗੇਟ ਆ ਇੱਧਰ, ਇਹ ਬੰਦ ਆ ਤਕਰੀਬਨ, ਪਰਲੇ ਪਾਸੇ ਹੁੰਦੇ। ਤੇ ਇੱਧਰ ਲੰਗਰ ਬਣਦਾ ਆ ਤੇ ਥੱਲੇ ਹੈਗਾ ਲੰਗਰ ਹਾਲ, ਉੱਪਰ ਹੈਗਾ ਇਹ ਗੁਰਦੁਆਰਾ। ਤੇ ਪਹਿਲੋਂ ਜਿੱਦਾਂ ਪਿੰਡ ਵਾਲਿਆਂ ਕੋਲ ਸੀ, ਫਿਰ ਮੁੜ ਕੇ ਦਮਦਮੀ ਟਕਸਾਲ ਦੇ ਕੋਲ ਪਿੰਡ ਵਾਲਿਆਂ ਨੇ ਆਪਾ ਹੀ ਦਿੱਤਾ ਸੀ ਤੇ ਹੁਣ ਫੇਰ ਉਹਨਾਂ ਨੇ ਕੇਸ ਕੀਤਾ ਹੈ ਕਿ ਸਾਨੂੰ ਚਾਹੀਦਾ ਵਾਪਸ, ਉਹਦੇ ਕਰਕੇ ਪੁਲਿਸ ਕਾਫੀ ਲੱਗੀ ਹੋਈ ਆ ਤੇ ਸਾਈਡ 'ਤੇ ਇੱਦਾਂ ਪਾਰਕਿੰਗ ਵੀ ਆ। ਤੇ ਉਹ ਸਾਰੇ ਚਾਰੇ ਤਿੰਨੇ ਗੇਟਾਂ ਦੇ ਉੱਤੇ ਪੁਲਿਸ ਬੈਠੀ ਆ। ਤੇ ਹੁਣ ਆਪਾਂ ਉੱਪਰ ਜਾ ਕੇ ਮੱਥਾ ਟੇਕ ਕੇ ਆਉਂਦੇ ਆ। ਤੇ ਇਹ ਜਿਹੜੇ ਦੋਵਾਂ ਪਾਸੇ ਇੱਕ ਥਾਂ ਤੇ ਬਾਬਾ ਮੰਜੀ ਸਾਹਿਬ ਜੀ ਉਹ ਬਣੇ, ਸੌਰੀ, ਬਾਬਾ ਜਵਾਹਰ ਦਾਸ ਜੀ ਦੀ ਮੰਜੀ ਸਾਹਿਬ ਉਹ ਬਣਿਆ, ਇੱਕ ਥਾਂ ਤੇ ਬਾਬਾ ਜਵਾਹਰ ਦਾਸ ਜੀ ਦੀ ਜਗ੍ਹਾ ਆ ਤੇ ਉੱਪਰ ਇੱਕ ਸਾਈਡ ਤੇ ਇੱਦਾਂ ਗੁਰੂ ਘਰ ਬਣਿਆ। ਉੱਪਰ ਜਾ ਕੇ ਆਪਾਂ ਮੱਥਾ ਟੇਕ ਕੇ ਆਵਾਂਗੇ।
ਇੱਥੇ ਆਪਾਂ ਨੂੰ ਪਤਾ ਹੀ ਹੈ ਕਿ ਜੇਠ ਦੀ ਆਈ ਸੰਗਰਾਂਦ ਦੁਆਬੇ ਦਾ ਸਭ ਤੋਂ ਮਸ਼ਹੂਰ ਮੰਨਿਆ ਜਾਂਦਾ। ਇਹ ਮਸ਼ਹੂਰ ਕਹਿ ਲਓ ਕਿ ਆਈ ਜੇਠ ਦੀ ਸੰਗਰਾਂਦ 'ਤੇ ਮੇਲਾ ਲੱਗਦਾ, ਤਿੰਨ ਦਿਨ ਦਾ ਤਿੰਨ ਦਿਨ ਦਾ ਹੁੰਦਾ ਆ ਅਤੇ ਸੰਗਰਾਂਦ ਵਾਲੇ ਦਿਨ ਸਮਾਪਤੀ ਹੁੰਦੀ ਹੈ। ਦਿਨ ਰਾਤ ਲਗਾਤਾਰ ਚੱਲਦਾ ਆ ਅਤੇ ਅਸੀਂ ਜ਼ਿਆਦਾਤਰ ਖੁੱਲ੍ਹੇ ਦਰਸ਼ਨ 'ਚ ਹੀ ਆਈਦਾ ਆ ਅਤੇ ਮੇਲੇ 'ਤੇ ਨਹੀਂ ਆ ਹੁੰਦਾ, ਭੀੜ ਕਾਫੀ ਬਹੁਤ ਜ਼ਿਆਦਾ ਹੁੰਦੀ ਆ। ਅਤੇ ਫਿਰ ਅਸੀਂ ਅੱਗੇ ਪਿੱਛੇ ਆ ਜਾਈਦਾ। ਸੰਗਰਾਂਦ 'ਤੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ, ਐਤਵਾਰ ਨੂੰ ਵੀ ਹੁੰਦੀ ਹੈ ਅਤੇ ਅਸੀਂ ਅੱਜ ਆਏ ਹਾਂ, ਕੱਲ੍ਹ ਐਤਵਾਰ ਸੀ ਅਤੇ ਕੱਲ੍ਹ ਫਿਰ ਘਰ ਦੇ ਕੰਮ ਨਹੀਂ ਨਿਬੜੇ ਅਤੇ ਹੁਣ ਆਪਾਂ ਗੁਰੂ ਘਰ ਅੰਦਰ ਮੱਥਾ ਟੇਕ ਕੇ ਆਵਾਂਗੇ। ਆਹ ਸਾਰਾ ਬਾਹਰ ਦਾ ਆ, ਇੱਧਰ ਇਹ ਆਹ ਰਹਿਣ ਵਾਸਤੇ ਆ ਕਮਰੇ ਆ, ਜਿੱਥੇ ਬਾਬੇ ਰਹਿੰਦੇ ਆ, ਜਿਹੜੇ ਇੱਥੇ ਰਹਿੰਦੇ ਆ ਉਹਨਾਂ ਵਾਸਤੇ ਆ। ਅਤੇ ਮੇਲੇ ਨੂੰ ਜਿਹੜੀ ਗ੍ਰੰਥੀ ਸਿੰਘ ਹੁੰਦੇ ਆ ਅਤੇ ਉਹਨਾਂ ਵਾਸਤੇ ਜਿਹੜੇ ਢਾਡੀ ਰਾਗੀ ਆਏ ਹੁੰਦੇ ਆ। ਬਹੁਤ ਸੋਹਣਾ ਕਾਫੀ ਜ਼ਿਆਦਾ ਖੁੱਲ੍ਹੀ ਜਗ੍ਹਾ 'ਚ ਬਣਿਆ ਆ, ਪਿੰਡ ਤੋਂ ਬਾਹਰ ਬਾਹਰ ਆ, ਕਾਫੀ ਜਗ੍ਹਾ ਦੇ ਵਿੱਚ ਬਣਿਆ ਆ।
ਸੇਵਾ ਕੀਤੀ। ਧੰਨ ਧੰਨ ਸੰਤ ਬਾਬਾ ਜਵਾਹਰ ਦਾਸ ਜੀ। ਤਿਨਾਂ ਹੀ ਸਤਿਪੁਰਸ਼ਾਂ ਦੇ, ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਤਪ ਸਥਾਨਾਂ ਤੇ।
ਇੱਧਰ ਉਹ ਸਰੋਵਰ ਨੂੰ ਜਾਣ ਨੂੰ ਰਸਤਾ ਆ। ਸਰੋਵਰ ਦੇ ਵੀ ਇੱਦਾਂ ਛੋਟੇ ਛੋਟੇ ਚਾਰੇ ਗੇਟ ਬਣੇ, ਚਾਰੇ ਪਾਸੇ ਬਣੇ ਆ। ਅਤੇ ਉੱਧਰ ਉਹ ਸਾਹਮਣੇ ਦਰਬਾਰ ਸਾਹਿਬ, ਥੱਲੇ ਲੰਗਰ ਹਾਲ ਅਤੇ ਇੱਧਰ ਆ ਰਿਹਾਇਸ਼ ਰਹਿਣ ਵਾਸਤੇ ਗ੍ਰੰਥੀ ਸਿੰਘਾਂ ਲਈ, ਪਾਠੀ ਰਾਗੀ ਢਾਡੀ ਜਿਹੜੇ ਮੇਲੇ ਉੱਤੇ ਆਉਂਦੇ। ਉੱਦਾਂ ਤਾਂ ਬਾਰਾਂ ਮਹੀਨੇ ਇੱਥੇ ਐਤਵਾਰ ਨੂੰ ਅਤੇ ਆਈ ਸੰਗਰਾਂਦ ਨੂੰ ਭੀੜ ਕਾਫੀ ਹੁੰਦੀ ਆ। ਮੇਲੇ 'ਤੇ ਤਾਂ ਬਿਲਕੁਲ ਬਹੁਤ ਜ਼ਿਆਦਾ ਹੁੰਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਆਹ ਸਰੋਵਰ ਹੈ ਇੱਧਰ, ਹੁਣ ਆਪਾਂ ਸਰੋਵਰ 'ਚ ਪੰਜ ਇਸ਼ਨਾਨਾ ਕਰਾਂਗੇ।
ਇੱਦਾਂ ਇੱਕ ਸਾਈਡ ਤੇ ਨਾ ਪਾਰਕ ਵਗੈਰਾ ਬਣੀ ਹੈ, ਬਹੁਤ ਹੀ ਸੋਹਣੀ ਬਣੀ ਆ। ਇਹ ਵੀ ਕਾਫੀ ਖੁੱਲ੍ਹੀ ਹੈ। ਇੱਕ ਉਹ ਸਾਹਮਣੇ ਗੇਟ ਆ, ਇੱਦਾਂ ਤਿੰਨ ਆ ਵੱਡੇ ਵੱਡੇ ਗੇਟ ਤੇ ਛੋਟੇ ਛੋਟੇ ਵੀ ਇੱਦਾਂ ਰੱਖੇ ਆ। ਉਹ ਸਾਹਮਣੇ ਇੱਕ ਛੋਟਾ ਜਿਹਾ ਗੇਟ ਵੀ ਹੈਗਾ, ਛੋਟੇ ਗੇਟ ਵੀ ਇੱਦਾਂ ਚਾਰੇ ਪਾਸੇ ਹੈਗੇ ਆ। ਤੇ ਇਹ ਕਾਫੀ ਖੁੱਲ੍ਹੀ ਜਗ੍ਹਾ ਹੈ, ਜਦੋਂ ਮੇਲਾ ਹੁੰਦਾ ਆ ਤੇ ਇੱਥੇ ਜਿੱਦਾਂ ਸਾਈਡ ਤੇ ਗੱਡੀਆਂ ਪਾਰਕ ਵੀ ਹੋ ਜਾਂਦੀਆਂ, ਸੰਗਤ ਦੇ ਬਹਿਣ ਵਾਸਤੇ ਆ। ਸਰੋਵਰ ਦੀ ਪਰਿਕਰਮਾ ਕਰਨ ਤੋਂ ਬਾਅਦ ਆਪਾਂ ਆ ਗਏ ਹਾਂ ਖੂਹ। ਇਹ ਖੂਹ ਵੀ ਉਦੋਂ ਪਹਿਲੋਂ ਦਾ ਬਣਿਆ, ਇਹਦਾ ਮੈਨੂੰ ਸੌਰੀ ਇਤਿਹਾਸ ਦਾ ਨਹੀਂ ਪਤਾ ਹੈਗਾ ਤੇ ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਤੁਹਾਨੂੰ ਦੱਸਤਾ ਆ। ਇਹ ਵੀ ਹੌਲੀ ਹੌਲੀ ਪਤਾ ਜਾਣਕਾਰੀ ਲਿਆ, ਕਿਸੇ ਤੋਂ ਵੱਡਿਆਂ ਤੋਂ ਪੁੱਛਿਆ, ਪਤਾ ਲੱਗਦਾ ਹੈ। ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ ਵਾਪਸ। ਗੁਰੂ ਘਰ ਕਰਕੇ ਕਾਫੀ ਰੌਲਾ ਜਿਹਾ ਚੱਲਣ ਡਿਆ, ਜਿਹੜਾ ਹੁਣ ਪਿੰਡ ਵਾਲੇ ਵਾਪਸ ਲਿਆ ਆ ਤੇ ਉਹਦੇ ਕਰਕੇ ਪੁਲਿਸ ਕਾਫੀ ਲੱਗੀ ਆ। ਤਿੰਨ ਚਾਰ ਦਿਨਾਂ ਤੋਂ ਚੱਲਣ ਡਿਆ ਰੌਲਾ। ਤੇ ਹੁਣ ਆਪਾਂ ਕਿਸੇ ਅਗਲੇ ਵਲੋਗ ਦੇ ਵਿੱਚ ਮਿਲਾਂਗੇ।